ਸ੍ਰੀ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਸੁਸੱਜਿਤ ਸਾਧ ਸੰਗਤ ਜੀ, ਅੱਜ ਆਪਾਂ ਸਾਰੇ ਇੱਕ ਮਹਾਨ ਮਾਤਾ, ਜਗਤ ਮਾਤਾ ਭੁਪਿੰਦਰ ਕੌਰ ਜੀ ਦਾ, ਉਹਨਾਂ ਦੇ ਅਕਾਲ ਚਲਾਣੇ ਦੀ ਪਹਿਲੀ ਸ਼ਤਾਬਦੀ ਦਾ ਪੁਰਬ ਇੱਥੇ ਨਗਰ ਗੁਰੂਸਰ ਦੇ ਉਸ ਆਨੰਦ ਭਵਨ ਵਿਖੇ ਮਨਾ ਰਹੇ ਹਾਂ, ਜਿੱਥੇ 27 ਦਸੰਬਰ 1914 ਈਸਵੀ ਮੁਤਾਬਕ 13 ਪੋਹ 1971 ਬਿਕਰਮੀ ਵਿੱਚ ਮਾਤਾ ਜੀ ਦਾ ਆਨੰਦ ਕਾਰਜ ਹੋਇਆ ਸੀ। ਬਹੁਤ ਕੁਝ ਮੇਰੇ ਤੋਂ ਪਹਿਲਾਂ ਸ੍ਰੀ ਭੈਣੀ ਸਾਹਿਬ ਤੋਂ ਆਏ ਸਾਡੇ ਪੰਥ ਦੇ ਪ੍ਰਸਿੱਧ Jathedar Kamal Singh ਜੀ ਨੇ ਮਾਤਾ ਜੀ ਬਾਰੇ, ਪਰਿਵਾਰ ਬਾਰੇ ਤੁਹਾਨੂੰ ਦੱਸਿਆ ਹੈ। ਉਹਨਾਂ ਦਾ ਜਿਹੜਾ ਪਿਛੋਕੜ, ਉਹਨਾਂ ਨੇ ਦੱਸਿਆ ਕਿ ਰਾਜਸਥਾਨ ਦੇ ਅੱਜ ਕੱਲ੍ਹ ਜ਼ਿਲ੍ਹਾ ਹਨੂਮਾਨਗੜ੍ਹ, ਉਹਦੀ ਤਹਿਸੀਲ ਨੌਰ, ਉਹਦਾ ਇੱਕ ਪਿੰਡ ਕਰਨਪੁਰਾ, ਉੱਥੇ ਇੱਕ ਚੌਧਰੀ ਜੈ ਕਿਸ਼ਨ ਹੁੰਦੇ ਸਨ, ਜਿਹੜੇ ਉਹਨਾਂ ਸਮਿਆਂ 'ਚ ਰਾਜਪੂਤਾਨੇ 'ਚ ਮੀਂਹ ਬਹੁਤ ਘੱਟ ਪੈਂਦੇ ਸਨ, ਨਹਿਰਾਂ ਹਨ ਨਹੀਂ ਸਨ, ਖੇਤੀਬਾੜੀ ਬਰਾਨੀ ਸੀ ਜ਼ਿਆਦਾ, ਆਜੜੀ, ਚਰਵਾਹੇ, ਪਸ਼ੂ ਪਾਲਕ, ਗਾਈਆਂ ਦੇ ਵੱਗ, ਭੇਡਾਂ ਬੱਕਰੀਆਂ ਦੇ ਵੱਗ ਇਹ ਹੁੰਦੇ ਸਨ। ਇੱਕ ਵਾਰ ਅਕਸਰ ਹੀ ਕਾਲ ਪੈਂਦੇ ਸੀ। ਮੁਹਾਵਰਾ ਵੀ ਹੈ ਕਿ ਕਾਲ ਤਾਂ ਬਾਗੜੋਂ ਹੀ ਉੱਠਦਾ ਹੈ। ਤੇ ਜਦੋਂ ਕਾਲ ਪੈਂਦੇ, ਇੱਕ ਇੱਕ ਕਰਕੇ ਪਸ਼ੂ ਮਰਦੇ, ਤਾਂ ਜੈ ਕਿਸ਼ਨ ਜੀ ਦੇ ਮਨ 'ਚ ਇਹ ਸੰਕਲਪ ਸੀ ਕਿ ਕੋਈ ਸਮਾਂ ਬਣੇ ਤੇ ਕਿਸੇ ਤਰ੍ਹਾਂ ਪਾਣੀ ਵਾਲੀਆਂ ਧਰਤੀਆਂ ਵੱਲ ਮੂੰਹ ਕੀਤਾ ਜਾਵੇ। ਉਹਨਾਂ ਦਾ ਇਹ ਸੰਕਲਪ ਉਹਨਾਂ ਤੋਂ ਪੂਰਾ ਨਾ ਹੋਇਆ। ਉਹਨਾਂ ਦੇ ਪੁੱਤਰ ਜਿਹੜੇ ਚੌਧਰੀ ਹਮੀਰ ਸਿੰਘ ਸਨ, ਇਹ ਵੀ ਇੱਕ ਕੋਇਨਸੀਡੈਂਸ ਹੈ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਚੌਹਾਨਾਂ ਦੇ ਵਿੱਚੋਂ ਹੀ ਸੋਹੂ ਗੋਤ ਹੈ ਅੱਜ ਕੱਲ੍ਹ ਜਾਟਾਂ ਦੀ, ਔਰ ਇਹਨਾਂ ਦਾ ਮੁੱਢ ਸਾਰਿਆਂ ਦਾ ਚੌਹਾਨ ਰਾਜਪੂਤਾਂ ਚੋਂ, ਰਾਜਪੂਤਾਂ ਚੋਂ ਹੀ ਜੱਟਾਂ ਦੀਆਂ।
ਸੁੰਦਰ ਸਿੰਘ ਕੋਲ ਇੱਥੇ ਆ ਕੇ, ਉਦੋਂ ਇਹਦਾ ਨਾਂ ਜਿਸ ਤਰ੍ਹਾਂ ਦਾ ਵੀ ਸੀ ਗੱਦਾਂ ਡੋਬ, ਉਹ ਇੱਥੇ ਡੇਰਾ ਉਹਨਾਂ ਨੇ ਲਾਇਆ। ਗੱਦਾਂ ਡੋਬ ਨਾਂ ਗੁਰੂਸਰ ਬਦਲਣ ਵਾਲੀ ਸਾਖੀ ਗੁਰੂ ਹਰੀ ਸਿੰਘ ਜੀ ਦੇ ਸਮੇਂ ਘਟਿਤ ਹੋਈ। ਗੁਰੂ ਜੀ ਦਾ ਦੌਰਾ ਮੁਕਤਸਰ ਮਾਘੀ ਦੇ ਦਿਨਾਂ 'ਚ ਆਉਂਦਾ ਸੀ। ਸੰਗਤ ਨੇ ਅਰਜ਼ ਕੀਤੀ, ਭਾਈ ਸੁੰਦਰ ਸਿੰਘ ਹੋਰਾਂ ਨੇ, ਸੱਦਾ ਸਿੰਘ ਹੋਰਾਂ ਨੇ, ਦੋਵੇਂ